ਮੁੰਬਈ 'ਚ ਅੰਡਰਵਰਲਡ ਨੇ ਕੱਪੜੇ ਦੀਆਂ ਮਿੱਲਾਂ ਟਾਰਗੇਟ ਕਰਨੀਆਂ ਸ਼ੁਰੂ ਕੀਤੀਆਂ, ਜਿਵੇਂ ਆਪਣੇ ਪੰਜਾਬ ਦੇ ਸਿੰਗਰ ਸਮਝ ਲਓ। 37 ਮਿੱਲਾਂ ਸੀਗੀਆਂ ਉਦੋਂ, ਸਾਰਿਆਂ ਤੋਂ ਕਰੋੜਾਂ ਦੇ ਹਿਸਾਬ ਨਾਲ ਮੰਗ ਕੀਤੀ ਅੱਡ ਅੱਡ ਅੰਡਰਵਰਲਡ ਦੇ, ਅਰੁਣ ਗਵਲੀ ਨੇ, ਅਮਰ ਨਾਇਕ ਨੇ, ਦਾਊਦ ਨੇ, ਦੂਜਿਆਂ ਨੇ, ਢਿਮਕਿਆਂ। ਇਹ 1984-82 ਦੀ ਗੱਲ ਆ।
ਹੂੰ
ਇਹਨਾਂ ਦੀ ਆਪਸ 'ਚ ਲੜਾਈ ਹੋ ਜਾਂਦੀ ਹੈ ਗੈਂਗਸਟਰਾਂ ਦੀ।
ਹੂੰ
ਇਹਨਾਂ ਨੇ ਇੱਕ ਸਿੰਗਰ ਤੋਂ ਦੋ, ਇੱਕ ਮਿੱਲ ਵਾਲੇ ਤੋਂ ਦੋ ਨੇ ਪੈਸੇ ਮੰਗੇ। ਖਟਾਊ ਉਹਦਾ ਨਾਂ ਸੀ, ਸਮੀਰ ਖਟਾਊ, ਤੁਸੀਂ ਨੈੱਟ 'ਤੇ ਜਾ ਕੇ ਦੇਖ ਸਕਦੇ ਹੋ। ਬਹੁਤ ਅਮੀਰ ਬਿਜ਼ਨਸਮੈਨ ਸੀ, ਤਿੰਨ ਚਾਰ ਮਿੱਲਾਂ ਹੋਰ ਬੜਾ। ਉਹਨੂੰ ਮਾਰਤਾ ਅਮਰ ਨਾਇਕ ਨੇ। ਉਹ ਤੋਂ ਬਾਅਦ ਮਿੱਲ ਵਾਲਿਆਂ ਨੇ ਕਿਹਾ ਕਿ ਯਾਰ, ਇਹਨਾਂ ਨੂੰ ਪੈਸੇ ਕਦੋਂ ਤੱਕ ਦੇਈ ਜਾਵਾਂਗੇ? 37 ਮਿੱਲਾਂ ਚੋਂ 34 ਮਿੱਲਾਂ ਬੰਬੇ ਤੋਂ ਟ੍ਰਾਂਸਫਰ ਹੋ ਗਈਆਂ। 2 ਸਾਲ ਦੇ ਅੰਦਰ ਅੰਦਰ 11 ਲੱਖ ਵਰਕਰ ਬੇਰੁਜ਼ਗਾਰ ਹੋ ਗਏ, ਕਿਉਂਕਿ ਅੰਡਰਵਰਲਡ ਦੀ ਦਹਿਸ਼ਤ ਇੰਨੀ ਹੋ ਗਈ ਸੀ। ਉਹੀ ਹਾਲ ਸਿੰਗਰਾਂ ਦਾ ਹੁੰਦਾ ਜਾਂ ਹੋਰ ਕਿਸੇ ਫੀਲਡ ਦੇ ਬੰਦੇ ਤੇ ਅੰਡਰਵਰਲਡ ਦਖਲ ਦੇ ਦੇਵੇ।
ਹੂੰ
ਫਿਰ ਉਹ ਕੀ ਕਰਦੇ ਆ? ਉਹਨਾਂ ਫਿਰ ਇਕੱਠੇ ਹੋ ਕੇ ਸਮੀਰ ਕਟਾਊ ਦੀ ਫੈਮਿਲੀ ਨੇ ਪੁਲਿਸ ਨੂੰ ਪੈਸੇ ਦਿੱਤੇ 15 ਕਰੋੜ ਰੁਪਈਆ ਕਿ ਸਾਡਾ ਬੰਦਾ ਤਾਂ ਮਰ ਗਿਆ, ਇਹਨੂੰ ਹੁਣ ਜਿਹੜਾ ਪੁਲਿਸ ਅਫਸਰ ਐਨਕਾਊਂਟਰ ਕਰੂਗਾ, ਉਹਨੂੰ 15 ਕਰੋੜ ਮੈਂ ਦਊਂਗਾ। ਉਹਦੀ ਘਰ ਵਾਲੀ ਨੇ ਬਿਆਨ ਕੀਤਾ ਸੀ, ਓਪਨ ਪ੍ਰੈਸ 'ਚ ਬਿਆਨ ਦਿੱਤਾ ਸੀ।
ਹਾਂ ਬਿਲਕੁਲ।
ਮੈਂ ਉੱਤੇ ਐਪੀਸੋਡ ਵੀ ਬਣਾਏ ਔਰ ਇੱਕ ਪੁਲਿਸ ਵਾਲੇ ਨੇ ਐਨਕਾਊਂਟਰ ਕਰ ਵੀ ਦਿੱਤਾ ਉਹਦਾ, ਅਮਰ ਨਾਇਕ ਦਾ। ਹੁਣ 15 ਕਰੋੜ ਮਿਲਿਆ ਕਿ ਨਹੀਂ ਮਿਲਿਆ? ਉਹਨੇ ਤਾਂ ਕਿਹਾ ਸੀ ਮੈਂ ਸਰਕਾਰ ਨੂੰ ਦਊਂਗੀ, ਸਰਕਾਰੀ ਅਫਸਰ ਨੂੰ ਦਊਂਗੀ, ਉਹ ਪਤਾ ਨਹੀਂ, ਪਰ ਉਹਨਾਂ ਨੇ ਉਹ ਗੈਂਗਸਟਰ ਮਰਵਾਤਾ। ਸੋ ਜਦੋਂ ਜਿਹਨੂੰ ਆਪਾਂ ਅੰਤ ਕਹਿ ਦਿੰਦੇ ਹਾਂ ਜਾਂ ਅੱਤ ਕਹਿ ਦਿੰਦੇ ਹਾਂ, ਹੋ ਜਾਂਦੀ ਹੈ, ਉਦੋਂ ਫਿਰ ਬੰਦੇ ਇਕੱਠੇ ਹੋ ਕੇ ਆਪਣੀ ਸਰਵਾਈਵਲ ਲਈ ਕੁਛ ਵੀ ਕਰਾ ਦਿੰਦੇ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈ ਕਿ ਸਿੰਗਰਾਂ ਨੇ ਇਕੱਠੇ ਹੋ ਕੇ ਇੱਕ ਚੱਕੀ ਅੱਛਾ ਖਾਸਾ ਪੈਸਾ। ਹੁਣ ਲਾਰੈਂਸ ਬਿਸ਼ਨੋਈ ਆਪਣੀ ਜੇਬ ਚੋਂ ਪੈਸੇ ਕਰਕੇ ਕਿਉਂ ਮਾਰੂਗਾ ਸਿੱਧੂ ਨੂੰ?
ਨਹੀਂ, ਤੁਹਾਨੂੰ ਕੀ ਲੱਗਦਾ ਵੀ
1.5-2 ਕਰੋੜ ਦਾ ਖਰਚਾ ਹੋਇਆ ਸਿੱਧੂ ਨੂੰ ਮਾਰਨ 'ਚ।
ਲਾਰੈਂਸ ਬਿਸ਼ਨੋਈ ਦਾ ਤੁਸੀਂ ਕਹਿੰਦੇ 1.5-2 ਕਰੋੜ ਦਾ ਖਰਚਾ ਹੋਇਆ ਸਿੱਧੂ ਨੂੰ ਮਾਰਨ 'ਚ?
ਹਾਂਜੀ, ਸਿੱਧੂ ਨੂੰ ਮਾਰਨ। ਹੁਣ ਕਿਹਨੇ ਫਾਈਨਾਂਸ ਕੀਤਾ? ਇਹ ਇਨਵੈਸਟੀਗੇਸ਼ਨ ਕਿਉਂ ਨਹੀਂ ਕਰਦੇ? ਇੰਨੇ ਬੰਦੇ ਇਕੱਠੇ ਕਰਨੇ, ਹਥਿਆਰ ਇਕੱਠੇ ਕਰਨੇ, ਗੱਡੀਆਂ ਇਕੱਠੀਆਂ ਕਰਨੀਆਂ, ਰਹਿਣ ਦਾ ਉਹਨਾਂ ਦਾ ਬੰਦੋਬਸਤ, ਭੱਜਣ ਤੋਂ ਬਾਅਦ ਵਕੀਲਾਂ ਦੇ ਪੈਸੇ, ਜੇਲ੍ਹਾਂ 'ਚ ਲੋਕ ਬੈਠੇ ਉਹਨਾਂ ਦੇ ਘਰਦਿਆਂ ਨੂੰ ਹਰ ਮਹੀਨੇ ਪੈਸਾ ਦੇਣਾ, ਸਬਸਿਸਟੈਂਸ ਸਸਟੇਨੈਂਸ ਅਲਾਉਂਸ ਦੇਣਾ, ਇਹ ਬਹੁਤ ਵੱਡੀ।
ਵੀ ਉਹ ਆਪਦੀ ਜੇਬ ਚੋਂ ਲਾ ਕੇ ਕਿਉਂ ਮਾਰੂਗਾ ਇੰਨੇ ਪੈਸੇ? ਫਿਰ ਤੁਹਾਡੇ ਕਹਿਣ ਦੇ ਹਿਸਾਬ ਦੇ ਨਾਲ ਤਾਂ ਜਿਹੜੇ ਮੇਨ ਖਤਰਾ ਸੀਗਾ ਉਹਨਾਂ ਨੂੰ, ਉਹ ਕਿਸੇ ਬਾਲੀਵੁੱਡ ਨੂੰ ਤਾਂ ਹਜੇ ਹੈ ਨਹੀਂ ਸੀ, ਉਹ ਤਾਂ ਫਿਰ ਪੰਜਾਬ ਦੇ ਸਿੰਗਰਸ ਹੀ ਸੀਗੇ। ਕੁਛ ਮਾਈਂਡ 'ਚ ਆਉਂਦੇ ਤੁਹਾਡੇ ਵੀ ਕਿਹੜੇ ਕਿਹਨਾਂ ਨੂੰ ਮੁਕਾਬਲਾ ਦੇ ਰਿਹਾ ਸੀ ਵੱਡੇ ਸਿੰਗਰਸ ਕੁਛ, ਜਾਂ ਜਿਨ੍ਹਾਂ ਨੂੰ ਪੁਲਿਸ ਨੇ ਸ਼ੱਕ ਦੇ ਆਧਾਰ ਦੇ ਵਿੱਚ ਲਿਆ ਤੇ ਉਹ ਪੁਲਿਸ ਉਸ ਮਾਮਲੇ 'ਚ ਸਹੀ ਜਾ ਰਹੀ ਹੈ?
ਲਾਰੈਂਸ ਬਿਸ਼ਨੋਈ ਦਾ ਬੰਬੇ 'ਚ ਐਂਟਰੀ।
ਨਹੀਂ ਜੀ, ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਕਈ ਸਿੰਗਰਸ ਨੂੰ ਪੁਲਿਸ ਨੇ ਸ਼ੱਕ ਦੇ ਆਧਾਰ 'ਚ ਲਿਆ, ਤੇ ਫਿਰ ਪੁਲਿਸ ਉਹ ਆਪਣੀ ਲਾਈਨ 'ਚ ਸਹੀ ਜਾ ਰਹੀ ਹੈ ਇਨਵੈਸਟੀਗੇਸ਼ਨ 'ਚ?
ਯਾਰ, ਮੈਨੂੰ ਇਹ ਦੱਸੋ, ਜਿਹੜੇ ਸਿੰਗਰ ਆਪਣੇ ਆਪਣੇ ਸਮਿਆਂ ਦੇ ਮੁੱਖ ਮੰਤਰੀਆਂ ਦੀਆਂ ਕਾਰਾਂ 'ਚ ਬਹਿ ਕੇ ਗਾਣੇ ਗਾਉਂਦੇ ਰਹੇ ਆ, ਉਹਨਾਂ ਨੂੰ ਕਿਹੜਾ ਅਫਸਰ ਹੱਥ ਪਾਊਗਾ, ਇਹ ਦੱਸੋ ਮੈਨੂੰ। ਅੱਜ ਵੀ ਗਾਉਂਦੇ।
ਤੇ ਜਦੋਂ ਤੁਸੀਂ ਸੱਤਾ ਦੇ ਇੰਨੇ ਕਰੀਬੀ ਹੋ ਤੇ ਤੁਹਾਡੇ ਨਾਲ ਪੰਗਾ ਕੌਣ ਲਊਗਾ? ਇਹਨੂੰ ਕਹਿੰਦੇ ਆ ਨੈਕਸਸ। ਉਹੀ ਬੰਦੇ ਜਿਹੜੇ ਅੰਡਰਵਰਲਡ ਨਾਲ ਇਨਵੋਲਵਡ ਹੈ, ਉਹੀ ਬੰਦੇ ਜਿਹੜੇ ਅੱਡ ਅੱਡ ਮਾਫੀਆ ਨਾਲ ਇਨਵੋਲਵਡ ਆ, ਉਹੀ ਬੰਦੇ ਪੋਲੀਟੀਸ਼ੀਅਨ ਨਾਲ ਇਨਵੋਲਵਡ ਹੈ। ਇਹਨੂੰ ਕਹਿੰਦੇ ਆ ਪੁਲਿਸ, ਪੋਲਿਟਿਕਸ ਔਰ ਕ੍ਰਿਮੀਨਲ ਨੈਕਸਸ। ਇਹ ਤਿੰਨੇ ਇੰਟਰਕਨੈਕਟਡ ਆ, ਇਹਨਾਂ ਨੂੰ ਅੱਡ ਅੱਡ ਕਰਕੇ ਨਹੀਂ ਦੇਖ ਸਕਦੇ ਤੁਸੀਂ। ਅਗਰ ਪੋਲੀਟੀਸ਼ੀਅਨ ਚੰਗੇ ਹੋਣ, ਤੁਸੀਂ ਇਹ ਦੱਸੋ, ਜਿੱਥੇ ਇੱਕ ਸਟੇਟ ਦਾ ਕੋਈ ਹੋਮ ਮਿਨਿਸਟਰ ਹੀ ਹੈ ਨਹੀਂ, ਕੋਈ ਪੱਕਾ ਡੀਜੀਪੀ ਹੈ ਨਹੀਂ, ਕੋਈ ਟ੍ਰਾਂਸਫਰ ਪਾਲਿਸੀ ਨਹੀਂ ਕਿ ਇੱਕ ਬੰਦੇ ਨੂੰ ਕਿਤੇ ਲਾਇਆ ਉਹ ਇੱਕ ਸਾਲ ਰਹੂਗਾ ਕਿ 2 ਸਾਲ ਰਹੂਗਾ। ਹਾਲਾਂਕਿ ਸੈਂਟਰ ਦੀਆਂ ਗਾਈਡਲਾਈਨਸ ਆ, ਜਿਹੜਾ ਅਫਸਰ ਇੱਕ ਜਗ੍ਹਾ ਪੋਸਟ ਕੀਤਾ ਮਿਨੀਮਮ 2 ਸਾਲ ਉੱਥੇ ਰਹੂਗਾ। ਇੱਥੇ ਤਾਂ 2 ਸਾਲ 'ਚ 12 12 ਬੰਦੇ ਬਦਲੀ ਹੋ ਜਾਂਦੇ। ਤੁਹਾਡੀ ਕੋਈ ਜੌਬ ਸਿਕਿਉਰਿਟੀ ਨਹੀਂ, ਕੋਈ ਤੁਹਾਡੀ ਰਿਸਪੌਂਸਿਬਿਲਟੀ ਨਹੀਂ। ਤੁਸੀਂ ਉਹ ਕਰਨਾ ਜੋ ਸਰਕਾਰ ਨੇ ਕਿਹਾ, ਜੋ ਮੰਤਰੀਆਂ ਨੇ ਕਿਹਾ, ਉਹ ਕਰੀ ਜਾਂਦੇ। ਲਾਅ ਐਂਡ ਆਰਡਰ ਕਿੱਥੋਂ ਸੁਧਰੂਗਾ?
ਜੀ, ਅੱਛਾ, ਸਿੱਧੂ ਦੀ ਗੱਲ ਆਪਾਂ ਕਰ ਰਹੇ ਹਾਂ। ਸਿੱਧੂ ਦੇ ਕਤਲ ਦੇ ਵਿੱਚ ਕੁਝ ਲੋਕਾਂ ਦਾ ਇੱਕ ਕਲਾਸ ਇਹ ਵੀ ਹੈਗੀ ਹੈ ਜਿਹੜੀ ਇਹ ਕਹਿੰਦੀ ਹੈ ਕਿ ਸਿੱਧੂ ਮੂਸੇਵਾਲਾ ਉਹਦੇ ਗੀਤਾਂ ਦੇ ਵਿੱਚ ਜਾਂ ਉਹਦੀ ਬਿਆਨਾਂ ਦੇ ਵਿੱਚ ਜਾਂ ਉਹ ਜਿੱਥੇ ਜਿੱਥੇ ਧਰਨਿਆਂ ਮੁਜ਼ਾਹਰਿਆਂ ਤੇ ਜਾਂਦਾ ਸੀ ਤਾਂ ਉਹ ਸਿੱਖ ਪੰਥ ਵੱਲ ਜ਼ਿਆਦਾ ਝੁਕਾਅ ਹੋ ਗਿਆ ਸੀ ਉਹਦਾ, ਉਹ ਪੰਥਕ ਗੱਲ ਕਰਨ ਲੱਗ ਗਿਆ ਸੀ, ਥੋੜ੍ਹੀ ਕੱਟੜਤਾ ਵੱਲ ਜਾਣ ਲੱਗ ਗਿਆ ਸੀ ਤੇ ਸਰਕਾਰ ਨੂੰ ਇਸ ਗੱਲ ਤੋਂ ਖਤਰਾ ਹੋ ਗਿਆ ਕਿ ਕਿਉਂਕਿ ਉਹਦੀ ਫੈਨ ਫੋਲੋਇੰਗ ਬਹੁਤ ਸੀ, ਸਰਕਾਰ ਨੂੰ ਇਹ ਗੱਲ ਦਾ ਖਤਰਾ ਸੀ ਵੀ ਕੀ ਪਤਾ ਸਿੱਧੂ ਕਿਸੇ ਦਿਨ ਉੱਠ ਕੇ ਐਂ ਕਹਦੇ ਵੀ ਚਲੋ ਯਾਰ ਮੁੰਡਿਓ, ਹੁਣ ਆਪਾਂ ਪੰਥ ਦੀ ਗੱਲ ਹੀ ਕਰਨੀ ਹੈ, ਤੇ ਫਿਰ ਉਦੋਂ ਅਸੀਂ ਕੰਟਰੋਲ ਕਿਵੇਂ ਕਰਾਂਗੇ? ਇਸ ਕਰਕੇ ਸਰਕਾਰ ਨੇ, ਖਾਸ ਕਰਕੇ ਅਮਿਤ ਸ਼ਾਹ ਦਾ ਨਾਮ ਲੈਂਦੇ ਨੇ, ਅਮਿਤ ਸ਼ਾਹ ਹੋਰਾਂ ਨੇ ਜਾਂ ਸੈਂਟਰ ਸਰਕਾਰ ਨੇ ਲਾਰੈਂਸ ਬਿਸ਼ਨੋਈ ਹੋਰਾਂ ਨੂੰ ਵਿੱਚ ਜ਼ਰੀਆ ਪਾ ਕੇ ਵੀ ਚਲੋ ਇਹ ਤਾਂ ਗੈਂਗਸਟਰ ਨੇ, ਇਹਨਾਂ ਨੇ ਜ਼ਿੰਮੇਵਾਰੀ ਲੈਣੀ ਹੈ, ਤਾਂ ਸਰਕਾਰ ਨੇ ਮਰਵਾਇਆ ਸਿੱਧੂ ਮੂਸੇਵਾਲੇ ਨੂੰ।
ਨਹੀਂ, ਅਗਰ ਸਿੱਧੂ ਮੂਸੇਵਾਲਾ ਖਾਲਿਸਤਾਨੀਆਂ ਵੱਲ ਵੱਧ ਰਿਹਾ ਸੀ ਜਾਂ ਖਾਲਿਸਤਾਨੀ ਵਿਚਾਰਧਾਰਾ ਵੱਲ ਵੱਧ ਰਿਹਾ ਸੀ ਜਾਂ ਸੰਤਾਂ ਵੱਲ ਵੱਧ ਰਿਹਾ ਸੀ, ਫਿਰ ਉਹ ਕਾਂਗਰਸ ਦੀ ਟਿਕਟ ਤੋਂ ਇਲੈਕਸ਼ਨ ਕਿਉਂ ਲੜਦਾ? ਉਹ ਅਕਾਲੀ ਦਲ ਤੋਂ ਲੜਦਾ ਜਾਂ ਪੰਥਕ ਕੈਂਡੀਡੇਟ ਬਣ ਜਾਂਦਾ ਜਾਂ ਇੰਡੀਪੈਂਡੈਂਟ ਲੜਦਾ। ਦੇਖੋ, ਭਿੰਡਰਾਂ ਵਾਲੇ ਦੀ ਕਾਰ ਤੇ ਫੋਟੋ ਲਾਉਣੀ ਉਹ ਤੁਹਾਡਾ ਇੱਕ ਰਿਲੀਜੀਅਸ ਸਿੰਬਲ ਹੈ। ਅਸੀਂ ਲੋਕਾਂ ਨੇ ਜਿੰਨੇ ਸਾਡੇ ਧਾਰਮਿਕ ਗੁਰੂ ਹੋਏ ਆ, ਗੁਰੂਆਂ ਤੋਂ ਇਲਾਵਾ ਜਿਹੜੇ ਧਾਰਮਿਕ ਲੀਡਰ ਹੋਏ ਆ, ਲੋਕਾਂ ਨੇ 10 ਗੁਰੂਆਂ ਦੀਆਂ ਫੋਟੋਆਂ ਤਾਂ ਲਾਈਆਂ ਅੱਡ ਅੱਡ ਕਾਰਾਂ ਤੇ ਜਾਂ ਨਹੀਂ ਲਾਈਆਂ ਕਿਸੇ ਨੇ। ਉਹ ਤੋਂ ਬਾਅਦ ਜਿੰਨੇ ਆਪਣੇ ਸ਼ਹੀਦ ਹੋਏ ਆ, ਬਾਬਾ ਦੀਪ ਸਿੰਘ ਹੋਏ, ਅਕਾਲੀ ਫੂਲਾ ਸਿੰਘ ਹੋਏ, ਜਿੰਨੇ ਅਕਾਲੀ ਉਹਨਾਂ ਦੀਆਂ ਲਾਈਆਂ। ਉਹਨਾਂ ਤੋਂ ਉਸ ਨਾਲ ਸੰਤ ਭਿੰਡਰਾਂ ਵਾਲਾ ਵੀ ਇੱਕ ਸਿੱਖ ਲੀਡਰ ਸੀ, ਇਹ ਤਾਂ ਕੋਈ ਦੋ ਰਾਏ ਨਹੀਂ ਹੈ। ਕਈ ਲੋਕਾਂ ਨੂੰ ਚੰਗਾ ਲੱਗਦਾ, ਕਈ ਨੂੰ ਨਹੀਂ ਚੰਗਾ ਲੱਗਦਾ, ਵੱਖਰੀ ਗੱਲ ਹੈ। ਹੁਣ ਕਿਸੇ ਨੇ ਉਹਦੀ ਫੋਟੋ ਅਗਰ ਕਾਰ ਤੇ ਲਾ ਵੀ ਲਈ, ਆਪਣੀ ਜੀਪ ਤੇ ਲਾ ਲਈ, ਟਰੈਕਟਰ ਤੇ ਲਾ ਲਈ, ਉਹਦਾ ਮਤਲਬ ਥੋੜ੍ਹੀ ਉਹ ਖਾਲਿਸਤਾਨੀ ਹੋ ਗਿਆ।
ਹੂੰ ਹੂੰ
ਉਹਨੂੰ ਇੱਕ ਬੰਦਾ ਚੰਗਾ ਲੱਗਦਾ ਵੀ ਇਹ ਬੰਦਾ ਸੱਚੀਆਂ ਗੱਲਾਂ ਕਰਦਾ। ਭਿੰਡਰਾਂ ਵਾਲੇ ਨੇ ਕਿੱਥੇ ਕਿਹਾ ਮੈਨੂੰ ਖਾਲਿਸਤਾਨ ਚਾਹੀਦਾ? ਇੱਕ ਸਟੇਟਮੈਂਟ ਦਿਖਾ ਦਿਓ। ਇੱਕ ਵੀ ਸਟੇਟਮੈਂਟ, ਇੱਕ ਵੀ ਬਿਆਨ ਜਿੱਥੇ ਭਿੰਡਰਾਂ ਵਾਲੇ ਨੇ ਕਿਹਾ ਹੋਵੇ ਮੈਂ ਖਾਲਿਸਤਾਨ ਮੰਗਦਾ।
ਠੀਕ ਹੈ।
ਹੂੰ ਹੂੰ
ਉਹਦੀ ਅਗਰ ਫੋਟੋ ਉਹਨੇ ਲਾ ਵੀ ਲਈ, ਪਰ ਉਹ ਤਾਂ ਅਕਾਲੀ ਕੱਟੜ ਕਾਂਗਰਸੀ ਸੀ ਸਿੱਧੂ ਤਾਂ, ਉਹਦਾ ਪਿਤਾ ਵੀ ਕਾਂਗਰਸ ਟਿਕਟ ਲੜ ਰਿਹਾ। ਮੇਰੀ ਥੋੜ੍ਹੇ ਦਿਨ ਪਹਿਲੇ ਗੱਲ ਹੋਈ ਹੈ, ਕਹਿੰਦਾ ਮੈਂ ਹੁਣ ਤਾਂ ਜ਼ਰੂਰ ਲੜੂੰਗਾ।
ਤੁਸੀਂ ਕਹਿੰਦੇ ਵੀ ਸਰਕਾਰ ਦੀ ਕੋਈ ਇਨਵੋਲਵਮੈਂਟ ਨਹੀਂ ਸੀ ਸਿੱਧੂ ਦੇ ਕਤਲ 'ਚ? ਜੀ।
ਦੇਖੋ, ਸੈਂਟਰ ਨੇ ਅਗਰ ਕਿਸੇ ਨੂੰ ਲਾਈਨ 'ਤੇ ਲਿਆਉਣਾ, ਉਹਨੂੰ ਮਾਰਨ ਦੀ ਲੋੜ ਨਹੀਂ ਹੁੰਦੀ।
ਹੂੰ
ਹੁਣ ਅੰਮ੍ਰਿਤਪਾਲ ਨੂੰ ਰੱਖਤਾ ਨਾ ਉੱਥੇ, ਤੀਜਾ ਸਾਲ ਚੱਲ ਰਿਹਾ, ਦੂਜਾ ਸਾਲ ਚੱਲ ਰਿਹਾ ਹੁਣ NSA ਦਾ ਬੈਠਾ, ਉਹਨੂੰ ਅਸੈਂਬਲੀ ਪਾਰਲੀਮੈਂਟ ਨਹੀਂ ਆਉਣ ਦਿੰਦੇ।
ਹੂੰ ਹੂੰ
ਤੋ ਕੇਂਦਰ ਵਾਲੇ ਮਾਰਦੇ ਮੁਰਦੇ ਨੇ। ਉਹਨੂੰ ਮਾਰਨਾ ਹੁੰਦਾ ਤਾਂ ਕੋਈ ਜਿੰਨੇ ਬੰਦੇ ਰਿੰਦਾ ਵਰਗੇ ਸਾਰੇ ਅਰੈਸਟ ਹੋਏ, ਪੰਜਾਬ ਪੁਲਿਸ ਨੇ ਅਰੈਸਟ ਕੀਤੇ, ਬੰਬੇ ਅਰੈਸਟ ਹੋਇਆ, ਯੂਪੀ 'ਚ ਅਰੈਸਟ ਹੋਇਆ, ਰਾਜਸਥਾਨ 'ਚ ਅਰੈਸਟ ਹੋਇਆ, ਉਹਨੂੰ ਕਿਤੇ ਮਾਰ ਸਕਦੇ ਸੀ। ਹੁਣ ਮਾਰਨਾ ਹੁੰਦਾ ਤਾਂ ਹੁਣ ਲਾਰੈਂਸ ਬਿਸ਼ਨੋਈ ਨੂੰ ਕਦੇ ਮਾਰ ਸਕਦੇ ਸੀ, ਜੇਲ੍ਹ 'ਚ ਰੱਖਣ ਦੀ ਲੋੜ ਕੀ ਸੀ?
ਪਰ ਇਹੀ ਕਹਿੰਦੇ ਆ ਨਾ ਵੀ ਲਾਰੈਂਸ ਬਿਸ਼ਨੋਈ ਨੂੰ ਤਾਂ ਪਾਲ ਰਹੇ ਨੇ, ਇਹ ਲੋਕਾਂ ਦਾ ਇਹੀ ਕਹਿਣਾ ਵੀ ਲਾਰੈਂਸ ਬਿਸ਼ਨੋਈ ਨੂੰ ਤਾਂ ਸਰਕਾਰ ਪਾਲ ਰਹੀ ਹੈ।
ਨਹੀਂ, ਇਹ ਦੇਖੋ, ਇਹ ਇੱਕ ਨਾ ਥੋੜ੍ਹਾ ਜਿਹਾ ਮੈਂ ਇਮਾਨਦਾਰੀ ਨਾਲ ਗੱਲ ਕਰੂੰਗਾ, ਸਾਡੀ ਪੰਜਾਬੀਆਂ ਦੀ ਇੱਕ ਆਦਤ ਬਣ ਗਈ ਹੈ, ਅਸੀਂ ਬਹਾਨੇਬਾਜ਼ ਬਹੁਤ ਵੱਡੇ ਬਣ ਗਏ। ਹਰ ਗੱਲ 'ਚ ਅਸੀਂ ਆਪਣੇ ਆਪ ਨੂੰ ਗਰੀਬ ਸਮਝਣ ਲੱਗ ਗਏ। ਆਹ ਹੋ ਗਿਆ, ਇਹ ਏਜੰਸੀਆਂ ਦਾ ਕੰਮ ਹੈ ਜੀ, ਬੰਦਾ ਮਾਰਤਾ ਏਜੰਸੀਆਂ ਦਾ ਕੰਮ ਹੈ, ਕੋਈ ਜੇਲ੍ਹ ਚਲਿਆ ਗਿਆ ਏਜੰਸੀਆਂ ਦਾ ਕੰਮ, ਉਹ ਜਿਹਨੇ ਸੱਚ ਬੋਲਿਆ ਇਹ ਏਜੰਸੀਆਂ ਦਾ ਬੰਦਾ, ਬਸ ਕੋਈ ਪੱਤਰਕਾਰ ਵਧੀਆ ਕੰਮ ਕਰ, ਇਹ ਏਜੰਸੀਆਂ ਦਾ ਬੰਦਾ।
ਹਾਂ, ਏਜੰਸੀਆਂ ਤਾਂ ਬਹੁਤ ਚੜ੍ਹ ਗਈਆਂ ਮੂਹਰੇ ਸਾਡੇ।
ਦੂਜਾ, ਤੁਸੀਂ 10 ਵੱਡੀਆਂ ਸਟੋਰੀਆਂ ਬਣਾ ਲਓ ਭਗਵੰਤ ਮਾਨ ਦੇ ਖਿਲਾਫ, ਕਿਸੇ ਨੇ ਤੁਹਾਡੀ ਤਾਰੀਫ ਨਹੀਂ ਕਰਨੀ, ਕਹਿਣਗੇ ਇਹ ਤਾਂ ਜੇ ਠੀਕ ਹੈ, ਵਧੀਆ ਕੰਮ ਕਰ ਰਿਹਾ, ਠੀਕ ਹੈ। ਇੱਕ ਵਾਰੀ ਤੁਸੀਂ ਕਹਤਾ ਭਗਵੰਤ ਮਾਨ ਨੇ ਚੰਗਾ ਕੰਮ ਕੀਤਾ, 11ਵੀਂ ਸਟੋਰੀ 'ਚ ਕਹਿਣਗੇ ਇਹਨੂੰ ਬੁਰਕੀ ਪੈ ਗਈ, ਇਹੋ ਜਿਹੇ ਅੱਖਰ ਇਹਨੂੰ, ਹਾਂ ਇਹ ਟੁੱਕੜ ਟੁੱਕੜ ਬੋਚ ਹੋ ਗਿਆ, ਇਹਨੂੰ ਬੁਰਕੀ, ਇਹੋ ਜਿਹੇ ਅੱਖਰ ਤੁਹਾਨੂੰ ਕਹਿੰਦੇ।
ਪੈਸੇ ਲੋਕਾਂ ਨੂੰ ਐਂ ਲੱਗਦਾ ਵੀ ਪੈਸੇ ਸੌਖੇ ਦੇ ਜਾਂਦੇ ਆ ਘਰੇ ਆ ਕੇ। ਉਹਦੇ ਕਹਿੰਦੇ ਕਿੰਨੇ ਪੈਸੇ ਫੜਾ ਗਏ ਤੈਨੂੰ।
ਇਹ ਅਸੀਂ ਕੰਮ ਕਾਰ ਕੋਈ ਕਰਨਾ ਨਹੀਂ, ਮਿਹਨਤ ਕਰਨੀ ਨਹੀਂ, ਫੁਕਰੀਆਂ ਮਾਰਨੀਆਂ ਔਰ ਬਹਾਨੇਬਾਜ਼ੀਆਂ ਇੰਨੀਆਂ ਜਿੰਨੀਆਂ ਰਹਿ ਰੱਬ ਦਾ ਨਾਂ।
ਵਿਹਲੇ ਜ਼ਿਆਦਾ ਹੋ ਗਏ।
ਮਤਲਬ 12 12 ਤੋਂ ਪਹਿਲਾਂ ਸੌਂ ਕੇ ਨਹੀਂ ਉੱਠਣਾ। ਮਾਵਾਂ ਨੇ ਪੁੱਤ ਇੰਨੇ ਵਿਗਾੜੇ ਹੋਏ ਆ, ਬੁਰਕੀਆਂ ਲੈ ਲੈ ਪਿੱਛੇ ਤੁਰਦੀਆਂ, ਪੁੱਤ ਉੱਠ ਖੜ੍ਹ, ਰੋਟੀ ਖਾ ਲਾ, ਦਿਨ ਚੜ੍ਹ ਗਿਆ। ਮਤਲਬ
ਪਰ ਨਾ ਜੀ ਇਹਦੇ 'ਚ ਪਤਾ ਤੁਸੀਂ, ਚਲੋ ਠੀਕ ਹੈ, ਤੁਸੀਂ ਵੀ ਆਪਣੀ ਜਗ੍ਹਾ ਤੇ ਇਹ ਗੱਲ ਸਹੀ ਹੋ ਸਕਦੇ ਹੋ, ਪਰ ਲੋਕ ਇਹ ਗੱਲਾਂ ਕਿਉਂ ਕਰਦੇ ਨੇ? ਹੁਣ ਤੁਸੀਂ ਦੇਖੋ ਵੀ ਲਾਰੈਂਸ ਬਿਸ਼ਨੋਈ ਤੇ ਐਡਾ ਵੱਡਾ ਕੇਸ ਪਿਆ ਸਿੱਧੂ ਮੂਸੇਵਾਲੇ ਦਾ, ਉਸ ਤੋਂ ਬਾਅਦ ਬਾਬਾ ਸਿੱਦੀਕੀ, ਕਿੰਨਾ ਕੁਛ ਉਹਨਾਂ ਨੇ ਕਰਵਾਤਾ ਹਨਾ। ਤੁਹਾਨੂੰ ਹਾਲ ਹੀ ਦੇ ਵਿੱਚ ਉਹਦਾ ਪੁਰਾਣਾ ਦੋਸਤ ਸੀ ਲਾਰੈਂਸ ਬਿਸ਼ਨੋਈ ਦਾ ਪੈਰੀ, ਜਿਹਨੂੰ ਮੈਂ ਵੀ ਜਦੋਂ ਦਾ ਮੈਂ ਚੰਡੀਗੜ੍ਹ ਰਹਿੰਦਾ ਮੈਂ ਵੀ ਬਹੁਤ ਟਾਈਮ ਦਾ ਦੇਖਦਾ, ਮੈਂ ਵੀ ਦੇਖਿਆ ਵੀ ਲਾਰੈਂਸ ਦੇ ਨਾਲ ਇਕੱਠਿਆਂ ਦੇ ਪੇਸ਼ੀਆਂ ਤੇ ਆਉਂਦੇ ਰਹੇ ਉਹ। ਤਾਂ ਉਹ ਪੈਰੀ ਦੀ ਮਦਰ ਨੂੰ ਵੀ ਮੈਂ ਪਰਸਨਲੀ ਦੇਖਿਆ ਹੋਇਆ। ਤਾਂ ਪੈਰੀ ਦੀ ਮਦਰ ਲਾਰੈਂਸ ਬਿਸ਼ਨੋਈ ਵਾਸਤੇ ਰੋਟੀਆਂ ਬਣਾ ਕੇ ਲੈ ਕੇ ਆਉਂਦੀ ਸੀ, ਉਹ ਇਕੱਠੇ ਰਹਿੰਦੇ ਵੀ ਸੀ, ਇੱਕ ਬਹੁਤ ਪਿਆਰ ਕਰਦੀ ਸੀ, ਉਹਨਾਂ ਦਾ ਆਪਸ ਵਿੱਚ ਬਹੁਤ ਅੱਛਾ ਭਾਈਚਾਰਾ ਸੀ, ਬੜਾ ਮਤਲਬ ਪਿਆਰ ਸੀ ਉਹਨਾਂ ਦਾ ਆਪਸ 'ਚ।
ਹੁਣ ਲਾਰੈਂਸ ਬਿਸ਼ਨੋਈ ਜੀ, ਹੁਣ ਜਿਹਦੇ ਤੇ ਤਾਂ ਇੰਨੀ ਜ਼ਿਆਦਾ ਅੱਖ ਹੋਣੀ ਚਾਹੀਦੀ ਹੈ ਸਰਕਾਰ ਦੀ ਵੀ ਇੰਨੇ ਕਾਂਡ ਇਹ ਅੰਦਰ ਬੈਠਾ ਕਰਵਾ ਰਿਹਾ, ਵੀ ਐਟਲੀਸਟ ਇਹ ਤੋਂ ਬਾਅਦ ਜਿਹਨੇ ਕਰਵਾਤੇ ਕਰਵਾਤੇ, ਇਹ ਤੋਂ ਬਾਅਦ ਤਾਂ ਨਾ ਕਰਵਾਉਣ ਦੀ ਉਹਨੂੰ ਕੋਈ ਵੀ ਖੁੱਲ੍ਹ ਦੇਣੀ ਚਾਹੀਦੀ। ਹੁਣ ਉਹਦੇ ਕੋਲੇ ਫੋਨ ਹੈ, ਇੰਟਰਨੈਟ ਤੇ ਰਿਕਾਰਡਿੰਗ ਚੱਲ ਰਹੀ ਹੈ, ਜਿਹਦੇ 'ਚ ਲਾਰੈਂਸ ਬਿਸ਼ਨੋਈ ਪੈਰੀ ਨੂੰ ਫੋਨ ਕਰਦਾ, ਕਹਿੰਦਾ ਕੀ ਹਾਲ ਚਾਲ ਨੇ, ਤੇਰਾ ਵਿਆਹ ਹੋਇਆ ਮੈਂ ਸੁਣਿਆ? ਕਹਿੰਦਾ ਹਾਂ, 10 ਦਿਨ ਹੋ ਗਏ ਵਿਆਹ ਹੋਏ ਨੂੰ। ਤੇ ਕਹਿੰਦਾ ਵੀ ਆਵਾਜ਼ ਨਹੀਂ ਆ ਰਹੀ ਤੇ ਮੈਂ ਦੂਜੇ ਫੋਨ ਤੇ ਗੱਲ ਕਰਨੀ ਹੈ। ਤੇ ਉਹ ਦੂਜੇ ਫੋਨ ਤੇ ਬੁਲਾਉਣ ਵਾਸਤੇ ਵੀ ਮੈਂ, ਤੇ ਉਹ ਕਹਿੰਦਾ ਤੇਰੇ ਕੋਲ ਦੂਜਾ ਫੋਨ ਹੈ? ਉਹ ਕਹਿੰਦਾ ਨਹੀਂ ਹੈ। ਉਹ ਕਹਿੰਦਾ ਫਿਰ ਮੇਰਾ ਮੁੰਡਾ ਆ ਰਿਹਾ ਕੋਈ। ਤਾਂ ਫਿਰ ਉਹ ਮੁੰਡਾ ਜਿਹੜਾ ਆਉਂਦਾ, ਉਹ ਉੱਥੇ ਭੇਜਦਾ ਤੇ ਭੇਜੇ ਉਹਨੇ ਜਾਣ ਕੇ ਮਾਰਨ ਵਾਸਤੇ, ਉਹੀ ਮੁੰਡੇ ਨੂੰ ਮਾਰ ਜਾਂਦੇ ਨੇ। ਸੋ ਇੱਥੇ ਹੁਣ ਫਿਰ ਕੀ ਹੁਣ ਦੇਖੋ ਵੀ ਆਮ ਜੇ ਛੋਟਾ ਜਿਹਾ ਕਿਸੇ ਨੇ ਕ੍ਰਾਈਮ ਕੀਤਾ ਹੁੰਦਾ, ਜੇ ਕੋਈ ਮਾੜੀ ਜਿਹੀ ਚੋਰੀ ਕੀਤੀ ਹੁੰਦੀ, ਉਹਦੇ ਤਾਂ ਚੱਡੇ ਪਾੜ ਦਿੰਦੇ ਨੇ, ਉਹਨੂੰ ਤਾਂ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੰਦੇ ਨੇ। ਤੇ ਹੁਣ ਐਡਾ ਵੱਡਾ ਮਾਸਟਰਮਾਈਂਡ ਜਿਹੜਾ ਅੰਦਰ ਬੈਠਾ ਕਤਲ ਕਰਾ ਰਿਹਾ, ਉਹ 5 ਦਿਨ ਪਹਿਲਾਂ ਇੱਕ ਹੋਰ ਕਤਲ ਕਰਾ ਗਿਆ। ਫਿਰ ਇਹ ਲੋਕ ਇੱਥੇ ਤਾਂ ਫਿਰ ਇਹ ਕਹਿੰਦੇ ਨੇ ਸਰਕਾਰ ਦਾ ਬੰਦਾ। ਹੁਣ ਇੱਕ ਤਾਂ ਤੁਸੀਂ ਇਹ ਗੱਲ ਦਾ ਜਵਾਬ ਦੇ ਦਿਓ, ਨਾਲ ਤੁਸੀਂ ਇਹ ਜ਼ਰੂਰ ਦੱਸਿਓ ਕਿ ਪੈਰੀ ਨੂੰ ਜਿਹੜਾ ਲਾਰੈਂਸ ਬਿਸ਼ਨੋਈ ਨੇ ਮਾਰਿਆ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕਿਤੇ ਭਾਈ ਹੁੰਦੇ ਸੀ ਤਾਂ ਫਿਰ ਇਹਦੇ ਪਿੱਛੇ ਕੀ ਕਾਰਨ ਰਹਿ ਗਿਆ? ਜਿਵੇਂ ਤੁਸੀਂ ਕਹਿੰਦੇ ਸੀ ਵੀ ਇਹ ਪੈਸਿਆਂ ਪਿੱਛੇ ਲੜ ਪੈਂਦੇ ਨੇ, ਪੈਰੀ ਨਾਲ ਤਾਂ ਕੋਈ ਇਹੋ ਜਿਹਾ ਸੌਦਾ ਵੀ ਨਹੀਂ ਸੀ ਉਹਨਾਂ ਦਾ, ਫਿਰ ਇਹ ਕੀ ਕੀ ਕਾਰਨ ਰਿਹਾ?
ਨਹੀਂ, ਇਹ
ਉਹਨੂੰ ਕਾਰਨ ਦਿੰਦੇ ਨੇ ਵੀ ਸੀਪੇ ਨੂੰ ਮਾਰਿਆ ਸੀ ਬੰਬੇ ਦੇ, ਦੁਬਈ ਦੇ ਵਿੱਚ ਇਹਨਾਂ ਨੇ, ਤਾਂ ਦੁਬਈ ਦੇ ਵਿੱਚ ਉਹ ਸੀਪੇ ਦੀ ਜ਼ਿੰਮੇਵਾਰੀ ਗੋਲਡੀ ਨੇ ਲਈ ਹੈ, ਪੈਰੀ ਦਾ ਉਹਦੇ ਨਾਲ ਕੀ ਰੌਲਾ ਰਹਿ ਗਿਆ? ਫਿਰ ਇਹ ਗੈਂਗਸਟਰਾਂ ਦੀ ਫਿਤਰਤ ਇੱਥੇ ਕੀ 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 ਗੇਮ ਖੇਡਦੀ ਹੈ?
ਦੇਖੋ, ਕੋਈ ਵੀ ਕਤਲ ਅੰਡਰਵਰਲਡ ਰਿਲੇਟਡ ਬਿਨਾਂ ਪੈਸੇ ਤੋਂ ਨਹੀਂ ਹੁੰਦਾ।
ਹੂੰ
ਇਹਦੇ 'ਚ ਵੀ ਜੋ ਉਹਨਾਂ ਨੇ ਗੱਲਾਂ ਜੋ ਮੈਂ ਵੀ ਗੋਲਡੀ ਬਰਾੜ ਦਾ ਸੁਣਿਆ ਮੈਂ ਬਿਆਨ, ਜਿਹੜਾ ਪਹਿਲਾਂ ਬਾਈ ਰਾਮ ਨਾਮ ਕਹਿੰਦਾ ਹੁੰਦਾ ਸੀ, ਹੁਣ ਆ ਗਿਆ ਫਿਰ ਵਾਪਸ ਸਤਿ ਸ੍ਰੀ ਅਕਾਲ ਕਹਿ ਕੇ ਸ਼ੁਰੂ ਕਰਦਾ।
ਹੂੰ ਹੂੰ ਹੂੰ
ਉਹ ਕਹਿੰਦਾ ਉਹਨੂੰ ਸ਼ੱਕ ਸੀ ਲਾਰੈਂਸ ਬਿਸ਼ਨੋਈ ਨੂੰ ਕਿ ਇਹ ਮੇਰੇ ਲਈ ਵੀ ਪੈਸੇ ਲੋਕਾਂ ਤੋਂ ਮੰਗ ਰਿਹਾ।
ਹੂੰ
ਮਤਲਬ ਗੋਲਡੀ ਬਰਾੜ ਲਈ ਪੈਰੀ, ਇਹ ਤਾਂ ਕੋਈ ਸ਼ੱਕ ਨਹੀਂ ਕਿ ਇੱਕ ਜ਼ਮਾਨੇ 'ਚ ਇਹਨਾਂ ਸਾਰੇ ਇਕੱਠੇ ਹੁੰਦੇ ਸੀ, ਇਕੱਠੇ ਹੀ 2010 ਤੋਂ ਇਕੱਠੇ ਰਹੇ, ਆਪ ਮੰਨਿਆ ਉਹ ਇੱਕ ਇੰਟਰਵਿਊ 'ਚ।
ਹੂੰ ਬਿਲਕੁਲ ਬਿਲਕੁਲ।
ਗੋਲਡੀ ਵੀ ਕਹਿੰਦਾ 2010 ਤੋਂ ਇਕੱਠੇ ਸੀ। ਉਹਦੇ 'ਚ ਕਈ ਬੰਦੇ ਨਾ ਅੰਡਰਵਰਲਡ 'ਚ ਜਿਹੜਾ ਬੰਦਾ ਦੋਗਲਾ ਹੁੰਦਾ ਉਹ ਸਭ ਤੋਂ ਪਹਿਲਾਂ ਮਰਦਾ।
ਅੱਛਾ,
ਤੁਸੀਂ ਜਦੋਂ ਦੋ ਘੋੜਿਆਂ 'ਤੇ ਸਵਾਰ ਹੋ ਜਾਓ ਜਾਂ ਤਿੰਨ 'ਤੇ ਸਵਾਰ ਹੋ ਜਾਓ, ਫਿਰ ਤੁਸੀਂ ਮਰਨਾ ਹੀ ਮਰਨਾ। ਹੁਣ ਜਦੋਂ ਗੋਲਡੀ ਅੱਡ ਹੋਇਆ ਔਰ ਪੈਰੀ ਉਸ ਸਮੇਂ ਤੱਕ ਲਾਰੈਂਸ ਦੇ ਨਾਲ ਸੀ, ਲਾਰੈਂਸ ਨੂੰ ਜਦੋਂ ਪਤਾ ਲੱਗਿਆ ਗੋਲਡੀ ਨਾਲ ਵੀ ਗੱਲ ਕਰਦਾ।
ਕਿਉਂਕਿ ਦੋਨੇ ਪਾਸੇ ਵਾਲੇ ਵੀ ਖਤਮ ਹੋਣੇ।
ਇਹ ਤਾਂ ਉਹਦੇ ਨਾਲ ਕਿਹੜਾ ਉਹ ਜਿਹੜਾ ਰਾਜਸਥਾਨੀ ਆ ਗੋਦਾਰਾ, ਰੋਹਿਤ ਗੋਦਾਰਾ ਨਾਲ ਵੀ ਗੱਲਾਂ ਕਰਦਾ। ਉਹਨੇ ਇਹ ਵੀ ਲੱਗਿਆ ਵੀ ਹੋਰ ਵੀ ਕਈ ਸਾਡੇ ਦੁਸ਼ਮਣਾਂ ਨਾਲ ਗੱਲ ਕਰਦਾ ਇਹ।